ਜਿਵੇਂ ਕਿ ਅੱਜ Doctor AVM Public Senior Secondary School ਦੇ ਕੈਂਪਸ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਤੀਆਂ ਦਾ ਤਿਉਹਾਰ ਇਹ ਕੁੜੀਆਂ ਨਾਲ ਜੁੜਿਆ ਹੋਇਆ ਹੈ ਅਤੇ ਕੁੜੀਆਂ ਜਿਹੜੀਆਂ ਹੈ ਆਪਣੇ ਮਨ ਦੀਆਂ ਇੱਛਾਵਾਂ, ਖੁਸ਼ੀਆਂ, ਜੋ ਵੀ ਪ੍ਰਗਟਾਵਾ ਕਰਦੀਆਂ ਇਸ ਤੀਜ ਦੇ ਤਿਉਹਾਰ ਦੇ ਰਾਹੀਂ। ਔਰ ਸਾਡਾ ਸਕੂਲ ਦੇ ਵਿੱਚ ਇਹ ਤੀਆਂ ਦਾ ਤਿਉਹਾਰ ਮਨਾਉਣ ਦਾ ਇੱਕ ਮਕਸਦ ਇਹ ਹੈ ਕਿ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਉਹ ਮੋਬਾਈਲ ਫੋਨ ਨਾਲ ਜੁੜੀ ਹੋਈ ਹੈ। ਸਾਡਾ ਮਕਸਦ ਇਹ ਹੈ ਕਿ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਆਪਣੇ ਸੱਭਿਆਚਾਰ ਨਾਲ ਜੋੜਿਆ ਜਾਵੇ, ਤਾਂ ਕਿ ਜਿਹੜੀ ਸਾਡੀ ਪੁਰਾਣੀ ਜਿਹੜੀ ਸੱਭਿਆਚਾਰ ਹੈ, ਉਹਨੂੰ ਬੱਚੇ ਜਾਣ ਸਕਣ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਤੀਆਂ ਦਾ ਤਿਉਹਾਰ ਕਿਵੇਂ ਮਨਾਇਆ ਜਾਂਦਾ ਸੀ। ਕਿਉਂਕਿ ਅੱਜ ਕੱਲ੍ਹ ਜਿਹੜਾ ਟਾਈਮ ਆ ਰਿਹਾ ਹੈ, ਨਾ ਪੇਰੈਂਟਸ ਧਿਆਨ ਦਿੰਦੇ ਆ, ਪੇਰੈਂਟਸ ਵੀ ਆਪਣੇ ਬੱਚਿਆਂ ਨੂੰ ਮੋਬਾਈਲ ਫੋਨਾਂ ਦੇ ਵਿੱਚ ਬਿਜ਼ੀ ਕਰਕੇ ਰੱਖਿਆ ਹੋਇਆ, ਉਹਨਾਂ ਨੂੰ ਸਾਡੀ ਪੁਰਾਣੀ ਸੱਭਿਅਤਾ, ਸੱਭਿਆਚਾਰ ਬਾਰੇ ਕੋਈ ਵੀ ਨੌਲੇਜ ਨਹੀਂ ਹੈ। ਅਤੇ ਸਾਡਾ ਮੇਨ ਮਕਸਦ ਇਹ ਹੈ ਕਿ ਆਉਣ ਵਾਲੀ ਜਨਰੇਸ਼ਨ ਨੂੰ ਪੁਰਾਣੇ ਸੱਭਿਆਚਾਰ ਨਾਲ, ਪੰਜਾਬੀ ਸੱਭਿਆਚਾਰ ਨਾਲ ਜੋੜਿਆ ਜਾਵੇ।
ਕਿੱਦਾਂ ਦਾ ਅੱਜ ਦਾ ਫੰਕਸ਼ਨ ਬੱਚਿਆਂ ਵੱਲੋਂ ਕਿੱਦਾਂ ਦਾ ਕੀਤਾ ਗਿਆ?
ਅੱਜ ਦਾ ਜਿਹੜਾ ਫੰਕਸ਼ਨ ਹੈ, ਬੱਚਿਆਂ ਨੇ ਖੂਬ ਮਿਹਨਤ ਕੀਤੀ ਇਸ ਵਿੱਚ। ਦੇਖੋ, ਤੁਹਾਨੂੰ ਪਤਾ ਹੈ ਕਿ 15 ਅਗਸਤ ਵੀ ਆ ਰਿਹਾ ਹੈ, ਜਨਮ ਅਸ਼ਟਮੀ ਵੀ ਆ ਰਹੀ ਹੈ ਅਤੇ ਸਾਡਾ ਮੇਨ ਮਕਸਦ ਸੀ, ਅਸੀਂ ਇਹ ਤਿੰਨੋਂ ਮੋਟਿਵਸ ਨੂੰ ਲੈ ਕੇ ਹੀ ਫੰਕਸ਼ਨ ਦੀ ਤਿਆਰੀ ਕੀਤੀ ਸੀਗੀ। ਬੱਚਿਆਂ ਨੇ ਗਿੱਧਾ ਔਰ ਜਨਮ ਅਸ਼ਟਮੀ 'ਤੇ ਆਪਣੀ ਪਰਫੋਰਮੈਂਸ ਦਿੱਤੀ ਹੈ। ਬੱਚਿਆਂ ਨੂੰ ਜਿਹੜੀ ਮੋਬਾਈਲ ਦੇ ਨਾਲ ਜਿਹੜੀ ਵੀ ਪ੍ਰੋਬਲਮਸ ਆਉਂਦੀਆਂ ਹੈ, ਉਸ ਦੇ ਰਿਗਾਰਡਿੰਗ ਬੱਚਿਆਂ ਨੂੰ ਜਾਣੂ ਕਰਵਾਇਆ ਹੈ। ਮਤਲਬ ਬੱਚਿਆਂ ਨੇ ਆਪਣੀ ਪੂਰੀ ਰੂਹ ਨਾਲ ਮਿਹਨਤ ਕਰਕੇ ਇਸ ਫੰਕਸ਼ਨ ਨੂੰ ਚਾਰ ਚੰਦ ਲਗਾਇਆ।
ਬੱਚਿਆਂ ਨੂੰ ਕੀ ਮੈਸੇਜ ਦੋਗੇ? ਸੱਭਿਆਚਾਰ ਦੇ ਨਾਲ ਨਾਲ ਅੱਗੇ ਜੋੜਨਾ ਚਾਹੀਦਾ ਬੱਚਿਆਂ ਨੂੰ ਅੱਗੇ, ਦੇਖੋ।
ਦੇਖੋ, ਮੇਰਾ ਫੰਕਸ਼ਨ ਕਰਨ ਦਾ ਮਕਸਦ ਸਕੂਲ ਵਿੱਚ ਇਹ ਹੈ ਕਿ ਜਿਹੜਾ ਸੱਭਿਆਚਾਰ ਰਹਿ ਗਿਆ, ਇਹ ਸਕੂਲਾਂ ਤੱਕ ਹੀ ਸੀਮਿਤ ਰਹਿ ਗਿਆ ਹੈ। ਅਸੀਂ ਕਹਿੰਦੇ ਹਾਂ ਕਿ ਸਕੂਲਾਂ ਰਾਹੀਂ ਬੱਚਿਆਂ ਨੂੰ ਜਾਣੂ ਕਰਵਾਇਆ ਜਾਏ ਕਿ ਉਹ ਪੰਜਾਬੀ ਸੱਭਿਆਚਾਰ ਨਾਲ ਜੁੜਨ, ਤਾਂ ਕਿ ਉਹ ਆਪਣੇ ਅੱਗੇ ਆਉਣ ਵਾਲੀ ਜਨਰੇਸ਼ਨ ਨੂੰ ਵੀ ਇਸ ਨਾਲ ਜੋੜਨ।
ਅੱਗੇ ਤੋਂ ਵੀ ਇੱਦਾਂ ਦੇ ਫੰਕਸ਼ਨ ਹੋਊਗੇ ਸਕੂਲਾਂ ਦੇ ਵਿੱਚ?
ਦੇਖੋ, ਇਹ ਤਾਂ ਬਹੁਤ ਜ਼ਰੂਰੀ ਹੈ। ਜੇ ਤੁਸੀਂ ਇਸ ਚੀਜ਼ ਨੂੰ ਜਿੰਦਾ ਰੱਖਣਾ ਚਾਹੁੰਦੇ ਹੋ ਤੇ ਇੱਦਾਂ ਦੇ ਤਿਉਹਾਰ ਤੇ ਫੰਕਸ਼ਨ ਹਮੇਸ਼ਾ ਮਨਾਏ ਜਾਣੇ ਚਾਹੀਦੇ।
ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਬਈ ਸਾਡਾ ਜਿਹੜਾ ਦੇਸ਼ ਹੈ ਭਾਰਤ, ਉਸ ਖਾਸ ਕਰਕੇ ਪੰਜਾਬ, ਇਹ ਤਿਉਹਾਰਾਂ ਦਾ ਦੇਸ਼ ਕਹਿ ਲਓ, ਪੀਰਾਂ ਪੈਗੰਬਰਾਂ ਦੀ ਧਰਤੀ ਕਹਿ ਲਓ, ਜੋ ਮਰਜ਼ੀ ਕਹਿ ਲਓ, ਕਿਉਂਕਿ ਇੱਥੇ ਆਏ ਦਿਨ ਤਿਉਹਾਰ ਰੰਗ ਬਖੇਰਦੇ ਨੇ। ਉਹ ਹੁਣ ਜਿਵੇਂ ਤੁਹਾਨੂੰ ਪਤਾ ਸਾਵਣ ਚੱਲ ਰਿਹਾ ਔਰ ਇਹ ਤੀਆਂ ਦਾ ਜਿਹੜੇ ਮੇਲੇ ਆ, ਜਗ੍ਹਾ ਜਗ੍ਹਾ ਸਕੂਲਾਂ 'ਚ, ਯੂਨੀਵਰਸਿਟੀਆਂ 'ਚ, ਕਾਲਜਸ ਦੇ ਵਿੱਚ, ਅਦਰ ਕੈਂਪਸ ਦੇ ਵਿੱਚ ਲੱਗਦੇ ਨੇ। ਸੋ ਉਸੀ ਲੜੀ ਦੇ ਤਹਿਤ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਡਾਕਟਰ AVM school ਦੇ ਵਿੱਚ ਜਿਹੜਾ ਮੇਲਾ ਔਰਗਨਾਈਜ਼ ਕੀਤਾ ਗਿਆ, ਤੀਆਂ ਦਾ ਮੇਲਾ, ਕਿਉਂਕਿ ਜਨਮ ਅਸ਼ਟਮੀ ਵੀ ਨਾਲ ਹੀ ਹੈ ਔਰ ਕੱਲ੍ਹ ਸਾਡੇ ਦੇਸ਼ ਦਾ ਜਿਹੜਾ ਆਜ਼ਾਦੀ ਦਿਵਸ ਆ, ਉਹ ਵੀ ਕੱਲ੍ਹ ਹੀ ਹੈ। ਸੋ ਇਹ ਤਿੰਨ ਥੀਮ ਜਿਹੜੇ ਇਕੱਠੇ ਹੋ ਗਏ ਤਾਂ ਉਹਦੇ ਸਾਰਿਆਂ ਨੂੰ ਬੁੱਕਲ 'ਚ ਸਮੇਟਣ ਦਾ ਛੋਟਾ ਜਿਹਾ ਉਪਰਾਲਾ ਕੀਤਾ ਬੱਚਿਆਂ ਨੇ। ਔਰ ਇਹਦੇ 'ਚ ਜਨਮ ਅਸ਼ਟਮੀ ਦੀ ਤੁਹਾਨੂੰ ਜਿਹੜੀ ਥੀਮ ਆ, ਉਹ ਵੀ ਦਿਖੇਗਾ। ਸਾਡਾ ਆਜ਼ਾਦੀ ਦਿਵਸ ਆ 15 ਅਗਸਤ, ਉਹਦੇ ਬਾਰੇ ਵੀ ਤੁਹਾਨੂੰ ਬੱਚੇ ਝਾਕੀ ਪੇਸ਼ ਕਰਨਗੇ ਅਤੇ ਤੀਆਂ ਦਾ ਤਿਉਹਾਰ ਵੀ ਮਨਾਇਆ ਜਾਏਗਾ।
ਸੱਭਿਆਚਾਰ ਨਾਲ ਤੁਸੀਂ ਜੁੜੇ ਹੋ, ਸੱਭਿਆਚਾਰ ਨਾਲ ਹੀ ਬੱਚੇ ਨੂੰ ਜੋੜਿਆ ਜਾ ਰਿਹਾ, ਕਿੱਦਾਂ ਲੱਗ ਰਿਹਾ ਜੀ?
ਜੀ ਬਿਲਕੁਲ, ਕਿਉਂਕਿ ਜਿਹੜਾ ਸਾਡਾ ਸੱਭਿਆਚਾਰ ਆ, ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਇਹਨਾਂ ਚੀਜ਼ਾਂ ਦੇ ਨਾਲ ਜੋੜਨਾ ਵੀ ਸਕੂਲਾਂ ਵਾਲਿਆਂ ਦਾ ਮੁੱਢਲਾ ਫਰਜ਼ ਬਣਦਾ। ਸੋ ਜਿਵੇਂ ਤੁਸੀਂ ਜਾਣਦੇ ਹੋ ਵੀ ਪ੍ਰੋਫੈਸਰ ਮੋਹਨ ਸਿੰਘ ਮੇਲਾ ਵੀ ਪਿਛਲੇ ਸਾਲ ਇੱਥੇ ਲੱਗਿਆ, ਇੰਟਰਨੈਸ਼ਨਲ ਇਵੈਂਟ ਹੈ ਇਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਵਰਨੀਤ ਕੌਰ ਹੈ। ਮੈਂ ਡਾਕਟਰ AVM school ਵਿੱਚ ਪੜ੍ਹਦੀ ਹਾਂ ਅਤੇ ਮੈਂ 11ਵੀਂ ਜਮਾਤ ਵਿੱਚ ਹਾਂ ਅਤੇ ਸਾਡੇ ਸਕੂਲ ਵਿੱਚ ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ ਅਤੇ ਇਹ ਤਿਉਹਾਰ ਅਸੀਂ ਸਾਵਣ ਵਿੱਚ ਮਨਾਉਂਦੇ ਹਾਂ। ਅਸੀਂ ਬਹੁਤ ਜ਼ਿਆਦਾ ਥੈਂਕਫੁਲ ਹਾਂ ਵੀ ਜਿਹੜੇ ਸਾਡੇ ਡਾਇਰੈਕਟਰ ਸਰ ਨੇ, ਉਹਨਾਂ ਨੇ ਆਹ ਤਿਉਹਾਰ, ਇਹ ਪ੍ਰੋਗਰਾਮ ਕੀਤਾ ਹੈ, ਇਹ ਪ੍ਰੋਗਰਾਮ ਦਾ ਆਯੋਜਿਤ ਕੀਤਾ ਹੈ ਅਤੇ ਇਹ ਪ੍ਰੋਗਰਾਮ ਅਸੀਂ ਤਾਂ ਕਰਦੇ ਤਾਂ ਕਿ ਜੋ ਆਉਣ ਵਾਲੀ ਪੀੜ੍ਹੀ ਉਹਨਾਂ ਨੂੰ ਪੰਜਾਬੀ ਸੱਭਿਆਚਾਰ ਬਾਰੇ ਪਤਾ ਲੱਗ ਸਕੇ ਅਤੇ ਉਹ ਹੋਰ ਅੱਗੇ ਜਾ ਕੇ ਪ੍ਰਮੋਟ ਹੋ ਸਕਣ ਅਤੇ ਆਪਣਾ ਪੰਜਾਬੀ ਸੱਭਿਆਚਾਰ ਸਾਰਿਆਂ ਨੂੰ ਦਿਖਾ ਦੇਣ। ਧੰਨ।